ਕਾਰਨ ਉਹ ਵਾਰਨਿੰਗ ਹੈ ਸਰਕਾਰ ਨੇ ਜਿਹੜੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ ਮਲਾਜਮਾਂ ਦੀ ਜਿਹੜੀ ਵੋਟ ਸਰਕਾਰ ਨੇ ਲਈ ਸੀ ਕਿ ਅਸੀਂ ਆ ਕੇ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਤੁਹਾਡਾ ਏਰੀਅਰ ਦਵਾਂਗੇ ਤੁਹਾਡਾ ਪੇ ਕਮਿਸ਼ਨ ਰਿਵਾਈਜ਼ ਕਰਾਂਗੇ ਕੱਚੇ ਮਲਾਜਮ ਪੱਕੇ ਕਰਾਂਗੇ ਜਿਹੜੀ 17 7 20 ਦੀ ਹਦਾਇਤਾਂ ਕੇਂਦਰ ਤੋਂ ਸਕੇਲ ਦੇ ਲਾਗੂ ਕੀਤੇ ਆ ਉਹ ਅਸੀਂ ਰੱਦ ਕਰਾਂਗੇ 15 15 ਦੀਆਂ ਹਦਾਇਤਾਂ ਤੋਂ ਰੱਦ ਕਰਕੇ ਸਾਰੇ ਫਾਇਦੇ ਦਵਾਂਗੇ ਸਰਕਾਰ ਦਾ ਜਿਹੜਾ 골ਡਨ ਪੇਡ 3 ਸਾਲ ਦਾ ਨਿਕਲ ਚੁੱਕਿਆ ਤੇ ਮਾਤਰ 2 ਸਾਲ ਦਾ ਰਹਿ ਚੁੱਕਿਆ ਤੇ ਦਿੱਲੀ ਚ ਇਹਨੂੰ ਕਰਾਰੀ ਹਾਰ ਮਿਲ ਚੁੱਕੀ ਆ ਇਸ ਪਾਰਟੀ ਨੂੰ ਇਸ ਲਈ ਜੇ ਹੁਣੇ ਮੁਲਾਜ਼ਮਾਂ ਦੇ ਮੁੱਦੇ ਤੇ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰਦੀ ਤਾਂ ਆਨਲਾਈਨ ਟਾਈਮ ਚ ਸਰਕਾਰ ਨੂੰ ਇੱਥੇ ਵੀ ਖਮਾਜਾ ਭੁਗਤਣਾ ਪਏਗਾ ਪੁਰਾਣੀ ਪੈਨਸ਼ਨ ਜਿਹੜੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀਗਾ ਕਿ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ ਤੇ ਉਹਦੀ ਐਡਵਰਟਾਈਜ਼ਮੈਂਟ ਵੀ ਕੀਤੀ ਸੀ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਗਿਆ ਜਦਕਿ ਪੁਰਾਣੀ ਪੈਨਸ਼ਨ ਕਿਸੇ ਵੀ ਇੱਕੀ ਮੁਲਾਜ਼ਮ ਨੂੰ ਕਿਸੇ ਨੂੰ ਫਾਇਦਾ ਨਹੀਂ ਮਿਲਿਆ ਸਾ ਉਹਨਾਂ ਪਹਿਲੀ ਉਹ ਮੰਗ ਹੈ ਦੁਆਰਾ ਸਾਡਾ ਜਿਹੜਾ ਦੂਜਾ 11% ਡੀਏ ਸਾਡਾ ਪੈਂਡਿੰਗ ਹੈ ਤੇ تقریبا 4% ਜਨਵਰੀ ਜਿਹੜਾ 25 ਤੋਂ ਫੇਰ ਡਿਉ ਹੈ 15% ਦੇ ਕਰੀਬ ਸਾਡਾ ਡਿ ਹੈ ਉਹ ਤੋਂ ਬਾਅਦ ਚੋ ਜਿਹੜੇ ਬੱਚੇ ਨਵੇਂ ਆਏ ਆ ਉਹਨਾਂ ਦੇ ਜਿਹੜੇ ਕੇਂਦਰ ਦੇ ਸਕੇਲ ਲਾਗੂ ਕੀਤੇ ਆ ਉਹ ਸਰਕਾਰ ਕੇ ਸਾਰੀ ਬੈਠੀ ਆ ਉਹ ਸਰ ਸਾਨੂੰ ਆ ਕਿ ਪੰਜਾਬ ਦੇ ਸਕੇਲ ਇਹਨਾਂ ਦੇ ਬੱਚਿਆਂ ਵਾਸਤੇ ਲਾਗੂ ਕਰੋ ਇਸ ਤਰ੍ਹਾਂ ਦੀਆਂ ਕਈ ਮੰਗਾਂ ਆ ਜਿਹਦੀ ਜੜੀ ਲਾਈਨ ਲੰਬੀ ਹੁੰਦੀ ਜਾ ਰਹੀ ਆ ਕਿਉਂਕਿ ਸਰਕਾਰ ਨੇ ਅਜ ਤੱਕ ਪਹਿਲੇ ਮੁੱਖ ਮੰਤਰੀਆਂ ਜਿਨ੍ਹਾਂ ਨੇ ਅਜ ਤੱਕ ਸਿਕਤਰੇ ਦੀ ਜਥੇਬੰਦੀ ਨੂੰ ਟੇਬਲ ਟਾਕ ਤੇ ਗੱਲਬਾਤ ਕਰਨ ਦਾ ਕੋਈ ਮੌਕਾ ਨਹੀਂ ਦਿੱਤਾ ਇਸ ਕਰਕੇ ਹੁਣ ਅੱਜ ਦੇ ਟਾਈਮ 'ਚ ਸਰਕਾਰ ਨੂੰ ਸਾਡੇ ਤਿੱਖੇ ਸੰਘਰਸ਼ਾਂ ਦਾ ਸਾਹਮਣਾ ਕਰਨ ਪੈਣਾ। ਕਹਿੰਦੇ ਯਾਨੀ ਇਸ ਸਰਕਾਰ ਨੂੰ ਮੈਂ 0 ਨੰਬਰ ਦੇਉਂਗੀ ਇਹਨੂੰ ਕਿਉਂਕਿ ਇਹਨਾਂ ਨੇ ਆ ਕੇ ਪਹਿਲਾਂ ਵੀ ਇਹ ਸਾਡੇ ਧਰਨਿਆਂ 'ਚ ਬੰਦੇ ਰਹੇ ਅਸੀਂ ਤੁਹਾਡੇ ਵਾਸਤੇ ਤੁਹਾਨੂੰ ਇੱਕ ਦਿਨ ਵੀ ਧਰਨਾ ਨਹੀਂ ਦੇਣਾ ਪਊਗਾ। ਭਗਵੰਤ ਜੀ ਖੁਦ ਕਹਿੰਦੇ ਤੇ ਨਾ ਕਿਸ ਦੀ ਪੱਗ ਰੁਲੂਗੀ ਨਾ ਚੁੰਨੀ। ਹੁਣ ਤੁਸੀਂ ਪੰਜਾਬ 'ਚ ਖੁਦ ਹੀ ਦੇਖ ਰਹੇ ਆਂ ਚੁੰਨੀਆਂ ਵੀ ਰੁਲ ਰਹੀਆਂ ਤੇ ਪੱਗਾਂ ਵੀ ਇਵਨ ਕਿ ਕਈ ਲੋਕ ਤੰਗ ਆ ਕੇ ਸੁਸਾਈਡ ਤੱਕ ਵੀ ਕਰ ਗਏ। ਪਰ ਇਹਨਾਂ ਨੇ ਨਾਮ ਇਲਾਜਮਾਂ ਦੀ ਇੱਕ ਵੀ ਮੰਗ ਨਹੀਂ ਮੰਗੀ। ਤੁਸੀਂ ਜਿਹੜੀਆਂ ਇਹ ਕਰ ਦਿੰਦੇ ਆ ਕੈਬਨਿਟ 'ਚ ਫੈਸਲਾ ਜ਼ਰੂਰ ਲੈਂਦੇ ਆਪਣੇ ਹੋਰਡਿੰਗ ਲਾ ਦਿੰਦੇ ਉਤੇ ਅਮਲ ਨਹੀਂ ਕਰਦੇ ਇਹ ਲੋਕਾਂ ਨੂੰ ਮੁਲਾਜ਼ਮਾਂ ਨਾਲ ਤੋੜਨਾ ਚਾਹੁੰਦੇ ਆ ਤਾਂ ਕਿ ਲੋਕ ਤੁਹਾਨੂੰ ਇਹ ਕਹਿਣ ਜਾਂਦਾ ਵੀ ਸਰਕਾਰ ਤਾਂ ਤੁਹਾਨੂੰ ਸਭ ਕੁਝ ਦੇ ਰਹੀ ਐ ਪਰ ਲੋਕਾਂ ਨੂੰ ਹੁਣ ਅਸੀਂ ਵੀ ਜਾਗਰੂਕ ਕਰਾਂਗੇ ਕਿ ਇਸ ਤਰ੍ਹਾਂ ਦੀ ਭੰਡਾ ਦੀ ਝੂਠੀ ਸਰਕਾਰ ਨਾ 70 ਸਾਲ ਚ ਆਈ ਹੈ ਨਾ ਆਉਣੀ ਹੈ ਇਹ ਇਹਨਾਂ ਦੇ ਆਖਰੀ ਟਲਯੋਰ ਹੈ ਅਸੀਂ ਸੋਚਦਾ ਵੀ ਇੱਕ ਪਾਰੀ ਸਹੀ ਖੇਡਣਗੇ ਇਹਨਾਂ ਦਾ ਪਹਿਲੀ ਪਾਰੀ ਵੀ ਸਹੀ ਨਹੀਂ ਖੇਡ ਹੋਈ ਇਹਨਾਂ ਨੇ ਦਿੱਲੀ ਮਾਡਲ ਦਿੱਲੀ ਮਾਡਲ ਕੀਤਾ ਬਟ ਇਹਨਾਂ ਨੇ ਪੰਜਾਬ ਦਾ ਵੀ ਪੱਠਾ ਬਿਠਾਤਾ ਸੋ ਮੈਂ ਇਹੀ ਕਹੂੰਗੀ ਭਗਵਾਨ ਤੁਮਨ ਨੂੰ ਵੀ ਤੂੰ ਭਗਤ ਸਿੰਘ ਦੇ ਪੱਗ ਬਣ ਕੇ ਨਾ ਤੂੰ ਉਸ ਦੀ ਆਤਮਾ ਨੂੰ ਜਿੰਨਾ ਚੋੜਿਆ ਨਾ ਉਹੀ ਆਤਮਾ ਤੈਨੂੰ ਲਾਣਤਾ ਪਾਉਗੀ ਤੂੰ ਕੱਖ ਦਾ ਨਹੀਂ ਰਹੂਗਾ ਅਸੀਂ ਬਾਰ ਬਾਰ ਇਹੀ ਕਹਿੰਨੇ ਜੇ ਅੱਜ ਵੀ ਤੂੰ ਮੁਲਾਜ਼ਮਾਂ ਦੇ ਮੰਗਾਂ ਮੰਨ ਲੈ ਅਸੀਂ ਇਹਨੂੰ ਐਨੇ ਫੁੱਲ ਵਰਸਾਏ ਪਰ ਇਸ ਬੰਦੇ ਨੇ ਸਾਨੂੰ ਅੱਜ ਤੱਕ ਟੇਬਲ ਟਾਕ ਦਾ ਮੌਕਾ ਨਹੀਂ ਦਿੱਤਾ ਅਸੀਂ ਦੂਸਰੇ ਰਾਜੇ ਨੂੰ ਕਹਿੰਦੇ ਤੇ ਰਾਜੇ ਨੇ ਮੌਕਾ ਦਿੱਤਾ ਪਰ ਇਹ ਰਾਜੇ ਤੋਂ ਵੀ ਗਿਰ ਗਿਆ ਜਿਹੜਾ ਆਪਣੇ ਬੱਚਿਆਂ ਨੂੰ ਆਪਣੇ ਇਹ ਕਹਿੰਦਾ ਤਾਂ ਮੇਰੇ 3 ਪੁੱਤ ਦਾਦਾ ਸਾਹਿਬ ਜਰ ਤੇ ਰੁੱਲ ਰਹੇ ਆ ਉਹ ਅੱਜ ਤੈਨੂੰ 3 ਪੁੱਤਾਂ ਦੀ ਖਬਰ ਨਹੀਂ ਤੈਨੂੰ ਸਿਰਫ ਦਿੱਲੀ ਦੀ ਖਬਰ ਹੈ ਤਾ ਉਹ ਦਿੱਲੀ ਦੇਖ ਲਵੇ ਕਿਦਾਂ ਧੂਲ ਚਟਾਈ ਹੈ ਇੱਥੇ ਇਹਨਾਂ ਦਾ ਉਹ ਹਸ਼ਰ ਹੋਣਾ ਕਿ ਮਤਲਬ ਕਿ ਇਹ ਕਹਿਣੇ ਸੁਣਨੇ ਤੋਂ ਬਾਹਰ ਹੋਏਗਾ ਤੋ ਇਸ ਕਰਕੇ ਹਲੇ ਵੀ ਮੌਕਾ ਹੈ ਜੇ ਸਾਡੇ ਮੁਲਾਜ਼ਮਾਂ ਦੀ ਮੰਗਾਂ ਮੰਨ ਲੈਣ ਸਾਰੇ ਸਾਨੂੰ ਸਾਡੇ ਏਰੀਅਰ ਦੇ ਦੇਣ ਸਾਡੇ ਬੱਚਿਆਂ ਨੂੰ ਪੂਰੀਆਂ ਤਨਖਾਹਾਂ ਦੇਣ ਜੋ ਇਹ ਕਮਿਟਮੈਂਟ ਕਰਕੇ ਆਏ ਆ ਤੇ ਜੋ 15 ਇੱਕ 15 ਦੀ ਠੀ ਉਹ ਵਾਪਸ ਲੈਣ ਜੋ 21 ਦਾ ਇਹਨਾਂ ਨੇ ਕਿਹਾ 21 ਤੱਕ ਅਸੀਂ 16 ਤੋਂ 21 ਦਾ ਏਰੀਅਰ ਉਹ ਇਕੱਠਾ ਦੇਣ ਪਰ ਇਹ ਕਿਸੇ ਵੀ ਡਿਮਾਂਡ ਤੇ ਪੂਰੇ ਨਹੀਂ ਉਤਰੇ ਸਿਰਫ ਇਹਨੂੰ ਭਗਵੰਤ ਮਾਨ ਨੂੰ ਆਪਣੀ ਫੋਟੋ ਆ ਜੇ ਇਹਦਾ ਬਸ ਚੱਲੇ ਸਾਡੀ ਜੁੱਤੀ ਤੇ ਵੀ ਆਪਣੀ ਫੋਟੋ ਚਪਵਾਵਾ ਸੋ ਇਸ ਕਰਕੇ ਸ਼ੇਮ ਔਨ ਥਿਸ ਮੁੱਖ ਮੰਤਰੀ ਆਪ ਪਾਰਟੀ ਲੈ ਕੇ ਆਏ ਸੀ ਆਮ ਆਦਮੀ ਦੀ ਸਰਕਾਰ ਜਿਹੜੀ ਕਿ ਆਮ ਮੁਲਾਜ਼ਮਾਂ ਦੀ ਆਮ ਲੋਕਾਂ ਦੀ ਤਕਲੀਫਾਂ ਨੂੰ ਸਮਝੇਗੀ ਔਰ ਇੰਨੇ ਚਾਹ ਦੇ ਨਾਲ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ ਸੀ ਫੁੱਲਾਂ ਦੀ ਵਰਖਾ ਕੀਤੀ ਪਰ ਇਹਨਾਂ ਦੇ ਉਹੀ-ਉਹੀ ਕਾਰਨਾਮੇ ਨੇ ਜਿਹੜੀ ਪੁਰਾਣੀਆਂ ਪਾਰਟੀਆਂ ਨੇ ਕੀਤੇ ਇਹ ਵੀ ਮੁਲਾਜ਼ਮਾਂ ਦੀ ਕੋਈ ਸਾਰ ਨਹੀਂ ਲੈ ਰਹੇ ਮੁਲਾਜ਼ਮਾਂ ਨੂੰ ਫੇਰ ਅੱਜ ਹਾਏ ਹਾਏ ਕਹਿਣ ਤੇ ਮਜਬੂਰ ਕਰ ਦਿੱਤਾ ਕਿਉਂ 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 ਨਹੀਂ ਜਾਗ ਰਹੀ ਇਹ ਸਰਕਾਰ ਦਿੱਲੀ ਦੇਖ ਲੋ ਦਿੱਲੀ ਚ ਮਾਡਲ ਬਣਾਇਆ ਸੀ ਦਿੱਲੀ ਮਾਡਲ ਫੇਲ ਹੋ ਗਿਆ ਅੱਜ ਪੰਜਾਬ ਦੇ ਵਿੱਚ ਵੀ ਆਪਣੇ ਉਹੀਓ ਕਰਤੂਤਤਾ ਦਿਖਾ ਰਹੇ ਨੇ ਤੇ ਫਿਰ ਪੰਜਾਬ ਦੇ ਵਿੱਚ ਵੀ ਫੇਲ ਹੋ ਜਾਣਗੇ ਇਸ ਲਈ ਮੈਂ ਤਾਂ ਸਰਕਾਰਾਂ ਨੂੰ ਇਹ ਬੇਨਤੀ ਕਰਾਂਗੀ ਭਗਵੰਤ ਮਾਨ ਜੀ ਨੂੰ ਮਾਣਯੋਗ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗੇ ਕਿਰਪਾ ਕਰਕੇ ਮੁਲਾਜ਼ਮਾਂ ਦੀਆਂ ਡਿਮਾਂਡਾਂ ਵੱਲ ਧਿਆਨ ਦੇਣ ਕੱਚਿਆਂ ਨੂੰ ਪੱਕੇ ਕਰਨ ਜਿਹੜਾ ਸਾਡੇ ਪੈਨਸ਼ਨ ਪੈਨਸ਼ਨਰਸ ਹੈਗੇ ਨੇ ਭੁਖੜਤਾਲਾ ਤੇ ਬੈਠ ਰਹੇ ਨੇ ਬਜ਼ੁਰਗ ਅਰੇ ਬਜ਼ੁਰਗਾਂ ਨੂੰ ਜਿਨ੍ਹਾਂ ਨੂੰ ਅਸੀਂ ਪੂਜਦੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਭੁਖੜਤਾਲਾ ਤੇ ਵਿਵਸ਼ ਕਰ ਦਿੱਤਾ ਮਜਬੂਰ ਕਰ ਦਿੱਤਾ ਉਹ ਕਹਿੰਦੇ ਜਦੋਂ ਅਸੀਂ ਮਰ ਜਾਵਾਂਗੇ ਤੇ ਤੁਹਾਨੂੰ ਸਾਨੂੰ ਤਾਂ ਸਾਡੇ ਡਿਮਾਂਡਾਂ ਪੂਰੀਆਂ ਕੀਤੀਆਂ ਜਾਣਗੀਆਂ ਤਾਂ ਸਾਨੂੰ ਸਾਡੀ ਪੇਮਟਾਂ ਕੀਤੀਆਂ ਜਾਣਗੀਆਂ ਤੇ ਮੈਂ ਤਾਂ ਸਰਕਾਰ ਨੂੰ ਮੁੜ ਮੁੜੇ ਹੀ ਉਹ ਬੇਨਤੀ ਕਰਾਂਗੀ ਵੇਖੋ ਜੋ ਦਿੱਲੀ ਚ ਨਜ਼ਾਰਾ ਦੇਖਿਆ ਫਿਰ ਤੁਹਾਨੂੰ ਉਹ ਇੱਥੇ ਵੀ ਦੇਖਣਾ ਪਏਗਾ ਐਸ ਲਈ ਸचेत ਹੋ ਜਾਓ ਮੈਂ ਚੇਤਾਵਨੀ ਦੇ ਰਹੀਆਂ ਸਾਰੇ ਮੁਲਾਜ਼ਮਾਂ ਬੋਲ ਕੀ ਪਲੀਜ਼ ਸਾਡੀਆਂ ਮੁਲਾਜ਼ਮਾਂ ਦੀਆਂ ਡਿਮਾਂਡਾਂ ਜੋ ਪੈਂਡਿੰਗ ਪਈਆਂ ਉਹ ਪੂਰੀਆਂ ਕੀਤੀਆਂ ਜਾਣ